ਇਹ ਟੋਆ ਉਹਨੇ ਮਾਰਤਾ ਵਾ, ਟੋਆ ਜਿੰਨਾ ਉਹਨਾਂ ਨੇ ਮਾਰਨਾ ਸੀ ਉਹ ਟੋਆ ਮਾਰਤਾ। ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ, ਮੈਂ ਇਸ ਮਹੱਲੇ ਦਾ ਨਿਵਾਸੀ ਆ। ਆ ਮੇਰੀ ਬਿਲਡਿੰਗ ਆ ਜੀ, ਇਹਨਾਂ ਨੇ ਥੱਲੇ ਪੰਦਰਾਂ ਅਠਾਰਾਂ ਫੁੱਟ ਟੋਆ ਮਾਰਿਆ ਟਾਵਰ ਲਾਉਣ ਵਾਸਤੇ। ਸਾਨੂੰ ਕਿਸੇ ਨੂੰ ਮਹੱਲੇ ਦੇ ਨੂੰ ਪਤਾ ਨਹੀਂ ਬੰਦੇ ਨੂੰ, ਤੇ ਇਹ ਇੰਨਾ ਖਤਰੇ ਵਾਲਾ ਕੰਮ ਆ, ਨਾ ਇਹ ਟਾਵਰ ਬੱਚਿਆਂ ਲਈ ਸੇਫ ਆ, ਨਾ ਉਦਾਂ ਇਹ ਸੇਫ ਆ। ਕਿਸੇ ਮਹੱਲੇ ਵਾਲੇ ਨੂੰ ਪਤਾ ਨਹੀਂ, ਪਰ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਪਏ ਆ। ਸਾਰਾ ਮਹੱਲਾ ਇਸ ਚੀਜ਼ ਦਾ ਵਿਰੋਧ ਕਰਦਾ ਪਿਆ ਵਾ। ਬਾਕੀ ਸਾਡੇ ਐਮਸੀ ਸਾਹਿਬ ਖੜੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਟਾਵਰ ਜੋ ਹੈਗਾ ਜੀ, ਸੈਂਟਰ ਟਾਊਨ ਦੇ ਬਿਲਕੁਲ ਕੋਲ ਸਿੱਖਾਂ ਮਹੱਲੇ ਦੇ ਨਜ਼ਦੀਕ ਲੱਗ ਰਿਹਾ ਸੀਗਾ ਜੀ, ਜੋ ਤੁਰੰਤ ਸਾਰੇ ਮਹੱਲੇ ਨੇ ਸਹਿਯੋਗ ਨਾਲ ਇੱਕਦਮ ਅ, ਰੋਕ ਦਿੱਤਾ ਗਿਆ ਵਾ। ਸਾਡੀ ਅ, ਇਸ ਜਗ੍ਹਾ ਦੇ ਕਾਬਲ ਜਿਹੜੇ ਬਾਬਾ ਜੀ ਆ ਸਾਡੇ, ਉਹਨਾਂ ਨੂੰ ਬੇਨਤੀ ਆ ਕਿ ਮਹੱਲੇ ਨੂੰ ਦੇਖਦੇ ਹੋਏ, ਮਹੱਲੇ ਦੇ ਨਿਵਾਸੀਆਂ ਨੂੰ ਦੇਖਦੇ ਹੋਏ ਇਹ ਟਾਵਰ ਨੂੰ ਇੱਥੇ ਕਿਰਪਾ ਕਰਕੇ ਨਾ ਲਵਾਇਆ ਜਾਵੇ। ਇਸ ਟਾਵਰ ਦੀਆਂ ਜਿਹੜੀਆਂ ਰੇਜ਼ ਹੈਗੀਆਂ, ਉਹ ਬਹੁਤ ਖਤਰਨਾਕ ਆ, ਜਿਹਦੇ ਨਾਲ ਕੈਂਸਰ ਦੀ ਬਿਮਾਰੀ ਦਾ ਬਹੁਤ ਜ਼ਿਆਦਾ ਖਤਰਾ ਰਹਿੰਦਾ ਵਾ। ਟਾਵਰ ਲਾਣੇ ਜ਼ਰੂਰੀ ਹਾਂ, ਪਰ ਉਹ ਸ਼ਹਿਰ ਉੱਥੇ ਲਾਣ ਜਿੱਥੇ ਪਾਪੂਲੇਸ਼ਨ ਨਾ ਹੋਵੇ।
ਆਬਾਦੀ ਸੰਘਣੀ ਆਬਾਦੀ।
ਇਹ ਤਾਂ ਮਤਲਬ ਅ, ਸੰਘਣੀ ਪਾਪੂਲੇਸ਼ਨ ਦੇ ਵਿੱਚ ਟਾਵਰ ਲੱਗਦਾ ਪਿਆ ਵਾ। ਸਾਡੀ ਇਹੀ ਵੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਤੇ ਬਾਬਾ ਜੀ ਨੂੰ ਵੀ ਬੇਨਤੀ ਆ, ਬਾਬਾ ਜੀ ਵੀ ਇੱਥੇ ਟਾਵਰ ਨਾ ਲਾਇਆ ਜਾਵੇ। ਬਸ ਇਹੀ ਅਸੀਂ ਕਹਾਂਗੇ। ਅੱਗੇ ਮਹੱਲੇ ਦੇ ਆਂਢੀ ਗੁਆਂਢੀ ਸਾਰੇ ਨਾਲ ਦੱਸੋਗੇ ਤੁਹਾਨੂੰ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਵੀਰ ਜੀ ਉਹਨਾਂ ਨੇ ਦੱਸਿਆ ਹੈਗਾ, ਸਾਰੇ ਮਹੱਲਾ ਨਿਵਾਸੀਆਂ ਨੂੰ ਬਿਲਕੁਲ ਨਹੀਂ ਅਹ, ਕਿਸੇ ਨੇ ਸੂਚਨਾ ਦਿੱਤੀ ਕਿ ਇੱਥੇ ਟਾਵਰ ਲੱਗ ਰਿਹਾ। ਕੱਲ ਮਿੰਤੀ ਹੋ ਰਹੀ ਸੀ, ਅਸੀਂ ਕਿ ਸ਼ਾਇਦ ਕਿਸੇ ਅਹ, ਕਿਉਂਕਿ ਦਲ ਪੰਥ ਆਂਦਾ ਹੈ ਵੀ ਘੋੜਿਆਂ ਵਾਸਤੇ ਕਮਰੇ ਪਾਣੇ ਹੋਣੇ ਆ, ਕਿਉਂਕਿ ਸਾਰੇ ਮਹੱਲੇ ਵਾਲੇ ਇਸ ਗੁਰੂ ਘਰ ਦਾ ਬੜਾ ਸਤਿਕਾਰ ਕਰਦੇ ਆ। ਔਰ ਅਸੀਂ ਜਦੋਂ ਇਹ ਸਾਰਾ ਕੁਝ ਦੇਖਿਆ ਤੇ ਅਸੀਂ ਸਾਰਿਆਂ ਜਣਿਆਂ ਨੇ ਬੜੀ ਪੀਸਫੁਲੀ ਆ ਕੇ ਅਹ, ਜਿਹੜੇ ਵੀ ਲੱਗੇ ਹੋਏ ਸੀ ਕਰਮਚਾਰੀ, ਉਹਨਾਂ ਨੂੰ ਕਿਹਾ ਕਿ ਪਲੀਜ਼ ਇਹ ਕੰਮ ਬੰਦ ਕਰ ਦਿੱਤਾ ਜਾਵੇ ਜਾਂ ਬਾਬਾ ਜੀ ਨਾਲ ਗੱਲ ਕਰਵਾ ਦਿੱਤੀ ਜਾਵੇ, ਕਿਉਂਕਿ ਬੜੇ ਸੀਨੀਅਰ ਸਿਟੀਜ਼ਨ ਵੀ ਲੋਕ ਰਹਿੰਦੇ ਨੇ, ਬੱਚੇ ਵੀ ਰਹਿੰਦੇ ਨੇ। ਔਰ ਬਿਲਕੁਲ ਤੁਸੀਂ ਦੇਖੋ, ਗੁਰੂ ਘਰ ਦੇ ਵਿੱਚ ਪਹਿਲੀ ਵਾਰ ਦੇਖਣਾ ਕਿ ਟਾਵਰ ਲੱਗਾ ਹੋਇਆ। ਇਹਦੀਆਂ ਬਹੁਤ ਘਾਤਕ ਨਤੀਜੇ ਨੇ। ਕਿਸਾਨੀ ਮੋਰਚੇ 'ਚ ਅਸੀਂ ਜਾ ਜਾ ਕੇ ਪਿੰਡਾਂ ਦੇ ਵਿੱਚੋਂ ਇਹ ਫਾਈਵ ਜੀ ਟਾਵਰ ਪੱਟੇ ਨੇ ਤੇ ਹੁਣ ਸਾਡੇ ਘਰਾਂ ਦੇ ਮੋਹਰੇ ਲੱਗ ਰਹੇ ਨੇ। ਸੋ ਇਹ ਬਹੁਤ ਜ਼ਿਆਦਾ ਖਤਰਾ ਆ ਇਸ ਚੀਜ਼ ਦਾ। ਤੇ ਈਵਨ ਕਿ ਸਾਡੇ ਨਾਲ ਬੱਚੇ ਵੀ ਅੱਜ ਨਾਲ ਤੁਰੇ ਨੇ ਆਪਣੇ ਫਿਊਚਰ ਨੂੰ ਲੈ ਕੇ ਕਿ ਆਉਣ ਵਾਲੇ ਫਿਊਚਰ 'ਚ ਜੇ ਟਾਵਰ ਲੱਗ ਗਿਆ, ਇਹ ਤੋਂ ਬਾਅਦ 'ਚ ਪੱਟਣਾ ਔਖਾ ਹੋਏਗਾ। ਤੇ ਇਸ ਕਰਕੇ ਇਹ ਜੇ ਟਾਵਰ ਲਗਾਉਣਾ ਆ ਤੇ ਸ਼ਹਿਰ ਦੀ ਆਬਾਦੀ ਤੋਂ ਬਾਹਰ ਲਗਾਇਆ ਜਾਵੇ, ਸੰਘਣੀ ਆਬਾਦੀ ਤੋਂ ਬਾਹਰ ਲਗਾਇਆ ਜਾਵੇ। ਸੋ ਇਹੀ ਬੇਨਤੀ ਹੈ। ਬਾਕੀ ਮਹੱਲਾ ਨਿਵਾਸੀ ਵੀ ਸਾਰੇ ਸਾਡੇ ਨਾਲ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਹੀ ਮਹੱਲਾ ਨਿਵਾਸੀ ਇਸ ਜਿਹੜਾ ਏਅਰਟੈਲ ਦਾ ਫਾਈਵ ਜੀ ਟਾਵਰ ਲੱਗ ਰਿਹਾ, ਉਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ।
ਦੇਖੋ, ਜਿੱਦਾਂ ਜਿੱਦਾਂ ਤਕਨੀਕ ਵੱਧਦੀ ਜਾ ਰਹੀ, ਉੱਦਾਂ ਉੱਦਾਂ ਬਿਮਾਰੀਆਂ ਵੱਧਦੀ ਜਾ ਰਹੀਆਂ। ਪਹਿਲਾਂ ਟੂ ਜੀ, ਥ੍ਰੀ ਜੀ, ਫੋਰ ਜੀ, ਇੱਥੋਂ ਤੱਕ ਟਾਵਰ ਜਦੋਂ ਚੱਲਦੇ ਰਹੇ, ਬਿਮਾਰੀਆਂ ਕਿੰਨੀਆਂ ਵੱਧ ਗਈਆਂ। ਹੁਣ ਇਹ ਤਾਂ ਫਾਈਵ ਜੀ ਟਾਵਰ ਲੱਗਣ ਲੱਗਾ, ਉਹ ਵੀ ਇੰਨੀ ਸੰਘਣੀ ਆਬਾਦੀ 'ਚ, ਕਿ ਜਿਹੜੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਹੈ ਜਿਹੜਾ ਕਿ ਉਹ ਖਤਰੇ 'ਚ ਆ। ਇਹ ਬਹੁਤ ਸਾਰੀ ਬਿਮਾਰੀਆਂ ਦਾ ਕਾਰਨ ਬਣ ਸਕਦਾ ਆ। ਤੇ ਸਾਡੀ ਇਹੀ ਬੇਨਤੀ ਆ ਇਹ ਜ਼ਮੀਨ ਵਾਲਿਆਂ ਨੂੰ ਵੀ ਤੇ ਕੰਪਨੀ ਵਾਲਿਆਂ ਨੂੰ ਕਿ ਇੱਥੇ ਸੰਘਣੀ ਆਬਾਦੀ 'ਚ ਇਹ ਟਾਵਰ ਨਾ ਲਾਇਆ ਜਾਵੇ, ਇਹਨੂੰ ਕਿਤੇ ਬਾਹਰ ਕਿਤੇ ਹੋਰ ਕਿਤੇ ਸ਼ਿਫਟ ਕੀਤਾ ਜਾਏ।